ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਭਰਾਵਾਂ ਦੇ? ਲੈ ਵੀ ਮਿੱਤਰੋ, ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਪਿੰਡ ਕੋਰੇ ਵਾਲੇ ਦੇ ਵਿੱਚ।
ਵਧੀਆ।
ਕੋਰੇ ਵਾਲੇ ਪਿੰਡ ਤੋਂ ਜਿਹੜੀ ਸੜਕ ਸੋਸਣ ਨੂੰ ਜਾਂਦੀ ਆ, ਉਹ ਸੜਕ ਦੇ ਉੱਤੇ ਬਾਈ ਹੁਣਿਆਂ ਦਾ ਰਹਿਣ ਵਸੇਰਾ ਵਾ। ਬਾਈ ਹੁਣਿਆਂ ਦੇ ਕੋਲੇ ਦੋ ਖੇਤੀਬਾੜੀ ਦੇ ਸੰਦ ਸਾਧਨ ਵਿਕਾਊ ਆ। ਇੱਕ ਤਾਂ ਮਿੱਤਰੋ ਤੁਹਾਨੂੰ ਤੁਹਾਡੇ ਦਿਲਾਂ ਦੀ ਧੜਕਣ ਟਰੈਕਟਰ ਵਿਖਾਉਣਾ 3630, ਠੀਕ ਆ ਵੀਰੇ, ਪੂਰਾ ਟੌਪ ਦਾ ਟਰੈਕਟਰ ਆ, 20 ਮਾਡਲ ਆ ਬਾਈ ਹੁਣਿਆਂ ਦੇ, ਸਾਰੀ ਜਾਣਕਾਰੀ ਲੈ ਦੂੰ ਕਿੰਨੇ ਘੰਟੇ ਚੱਲਿਆ, ਕੀ ਗੱਲਬਾਤ ਆ। ਤੇ ਇੱਕ ਹੈਗਾ ਬਾਈ ਹੁਣਾਂ ਦੇ ਕੋਲੇ ਸੁਪਰ ਸੀਡਰ ਜਸਵੰਤ ਵਾਲਿਆਂ ਦਾ ਬਈ ਨਵਾਂ, ਇਹ ਵੀ 23 ਮਾਡਲ ਆ। ਆਜੋ ਬਾਈ ਨਾਲ ਹੀ ਗੱਲਬਾਤ ਕਰਾਉਣਾ ਤੁਹਾਡੀ ਮੈਂ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਦੇ ਸਾਰੇ?
ਵਧੀਆ ਵਧੀਆ, ਤੁਸੀਂ ਵਧੀਆ।
ਅੱਛਾ, ਆਪਣਾ ਸੋਸਣ ਵਾਲੀ ਸੜਕ ਤੇ ਰਹਿਣ ਵਸੇਰਾ ਆ ਗਿਆ ਹਨਾ?
ਹਾਂਜੀ ਬਾਈ।
ਕਿਹੜੇ ਪਾਸੇ ਘਰ ਆ ਗਿਆ ਆਪਣਾ ਵੀਰੇ?
ਪਿੰਡ ਬਾਈ ਆਪਣਾ ਸੋਸਣ ਵਾਲੇ ਰਾਹ ਤੇ ਹੀ ਬੱਸ ਵੱਜਦਾ, ਪਿੰਡ ਜਦੋਂ ਕੋਰੇ ਵਾਲਾ ਵੱਜਦਾ, ਬਸ ਐਂ ਕਹਿ ਦੇਣਾ ਸੋਸਣ ਵਾਲੇ ਰਾਹ ਤੇ ਘਰ।
ਕੋਰੇ ਵਾਲਾ ਪਿੰਡ, ਬਸ ਸੋਸਣ ਵਾਲੇ ਰਾਹ ਤੇ ਕਰ। ਕੀ ਨਾਂ ਪੁੱਛ ਕੇ ਆ ਜਾਣਾ?
ਹਾਂ, ਪਿੰਡ ਜਸਵਿੰਦਰ ਸਿੰਘ ਪੁੱਛ ਗਿਆ ਜੀ।
ਜਸਵਿੰਦਰ ਸਿੰਘ ਪੁੱਛ ਕੇ ਆ ਜਾਣਾ। ਅੱਛਾ ਜਸਵਿੰਦਰ ਬਾਈ, ਗੱਲ ਇਉਂ ਆ ਵੀ ਸਾਧਨ ਵੇਚਣੇ ਆਪਾਂ ਦੋ ਹਨਾ, ਤੇ ਇਹ ਟਰੈਕਟਰ ਕਿਹੜਾ ਮਾਡਲ ਆ ਵੀਰੇ?
ਹਾਂਜੀ। ਟਰੈਕਟਰ ਬਾਈ 2020 ਮਾਡਲ ਆ।
2020 ਮਾਡਲ ਆ, ਆਪਣੇ ਪਹਿਲੇ ਨਾਮ ਹੀ ਆ?
ਨਹੀਂ ਨਹੀਂ ਬਾਈ, ਇਹ ਮਤਲਬ ਆਪਾਂ ਨਾਂ ਨਹੀਂ ਕਰਾਇਆ ਹੈ, ਫਸਟ ਓਨਰ ਹੀ ਆ।
ਹਾਂ, ਫਸਟ ਓਨਰ ਹੀ ਆ।
ਹਾਂ,
ਠੀਕ ਆ ਵੀਰੇ। ਅੱਛਾ, ਕਿੰਨੇ ਕੁ ਚੱਲ, ਕਿੰਨੇ ਕੁ ਬਾਈ ਤੇ ਗਿਆ ਹੋਊਗਾ ਇਹ?
ਇਹ ਬਈ 2700 ਘੰਟਾ ਚੱਲਿਆ ਸਾਰਾ।
2700 ਘੰਟਾ ਚੱਲ ਗਿਆ।
ਹਾਂ ਹਾਂ,
ਤੇ ਹੁਣ ਓਕੇ ਜਮਾ ਇੰਜਨ ਗੇਅਰ ਵੱਲੋਂ ਵੀ ਰੀਜਨਲ ਹੀ ਆ।
ਸਾਰਾ ਓਕੇ, ਫੁੱਲ ਗਾਰੰਟੀ ਆ, ਪੂਰੇ ਰੀਜਨ।
ਠੀਕ ਆ, ਠੀਕ ਆ। ਅੱਛਾ, ਟਾਇਰ ਟੂਰ ਤਾਂ ਨਵੇਂ ਹੀ ਪਏ ਹਜੇ ਹਨਾ?
ਹਾਂ, ਫਰੰਟ ਟਾਇਰ ਨਾਲ ਦੇ ਆ ਤੇ ਹਾਂ ਬੈਕ ਟਾਇਰ ਆਪਾਂ ਹਜੇ ਨਵੀਂ ਕਰਾਏ ਆ, ਕੱਲ੍ਹ ਹੀ ਚੜਾਏ ਆ, ਬਿੱਲ ਆਪਣੇ ਕੋਲ ਆ।
ਫਰੰਟ ਟਾਇਰ ਨਾਲ ਕਾਲੀ ਚੜਾ। ਠੀਕ ਆ ਵੀਰੇ, ਇਹ ਕਿਹੜੀ ਤੇ ਚੜਾ ਤੇ ਵੀਰੇ ਟਾਇਰ?
ਇਹ ਬਈ ਅਪੋਲੋ ਕੰਪਨੀ ਦੇ।
ਬੋਲੋ ਕੰਪਨੀ ਦੇ ਚੜਾ। ਠੀਕ ਆ ਬਾਈ। ਮਤਲਬ ਮਿੱਤਰੋ ਜਿਹੜੇ ਮੂਹਰਲੇ ਟਾਇਰ ਆਪਾਂ ਕਹਿ ਦਿੰਨੇ ਆ ਉਹ ਨਾਲ ਦੇ ਹੀ ਆ, ਤੇ ਮਗਰਲੀ ਜੋੜੀ ਬਾਈ ਉਹਨਾਂ ਨੇ ਕੱਲ੍ਹ ਹੀ ਹਜੇ ਜਿਹੜੀ ਬਦਲਾਈ ਆ, ਤੇ ਅੱਜ ਤੁਸੀਂ ਕੈਮਰੇ ਦੀ ਅੱਖ ਦੇ ਵਿੱਚ ਕੈਦ।
ਹਾਂ।
ਦੀਪ ਸਿੰਘ ਵਿਖਾ ਦੀ ਕਰਾਂ ਦੀ ਸੀਟ ਕਵਰ ਕੁਵਰ, ਡੈਕ ਡੁੱਕ ਲੱਗਿਆ, ਛਤਰੀ ਛੁਤਰੀ ਸਾਰਾ ਕੋਈ ਨਾਲ ਹੀ ਦੇ ਦਿਆਂਗੇ ਨਾ, ਇਹ ਨਾ ਮੰਨ ਲਾ ਮੋਡੀਫਾਈ ਹੋਇਆ ਹੀ ਦਿਆਂਗੇ ਸਾਰਾ।
ਹੂੰ। ਸਾਰਾ ਕੁਛ ਨਾਲ ਹੀ ਦੇ ਦਿਆਂਗੇ, ਸਾਰਾ ਕੁਛ ਨਾਲ।
ਠੀਕ ਆ ਵੀਰੇ, ਠੀਕ ਆ ਬਾਈ।
ਹੂੰ।
ਅੱਛਾ, 2700 ਘੰਟਾ ਚੱਲ ਗਿਆ ਇਹ, ਹੁਣ ਵੀਰੇ ਕਿੰਨੇ ਦਾ ਦੇ ਦਈਏ ਬਾਈ?
ਹਾਂਜੀ ਬਾਈ। ਇਹ ਬਈ ਆਪਾਂ 7.30 ਡਿਮਾਂਡ ਕਰ।
7,30,000 ਰੁਪਈਏ ਦੀ ਡਿਮਾਂਡ ਕਰਦੇ ਆ, ਤੇ ਜੇ ਕੋਈ ਭਰਾ ਆ ਗਿਆ ਮਾਣ ਤਾਣ ਤਾਂ ਕਰ ਦਿਆਂਗੇ।
ਹਾਂ। ਹਾਂਜੀ ਬਾਈ, ਮਾਨਦਾਨ ਕਰਾਂਗੇ,
ਠੀਕ ਆ ਬਾਈ। ਲੈ ਵੀ ਮਿੱਤਰੋ, 20 ਮਾਡਲ ਟਰੈਕਟਰ ਆ, 2000, ਮਗਰਲੀ ਜੋੜੀ ਟਾਇਰਾਂ ਦੀ ਜਿਹੜੀ ਨਵੀਂ ਪਵਾਈ ਆ, ਮੂਹਰਲੀ ਫਰੰਟ ਵਾਲੀ ਨਾਲ ਦੀ ਆ, ਫਸਟ ਓਨਰ ਆ। ਉਹ ਬਾਈ ਹੁਣੀ ਤੁਹਾਨੂੰ ਜੇ ਕੋਈ ਨਾ ਕਰਾਉਣਾ ਚਾਹੁੰਦਾ ਹੈ ਆਪਾਂ ਕਰਵਾ ਦਿਆਂਗੇ।
ਕਰਾ ਦਾਂਗੇ। ਪੰਜਾਬ ਨੰਬਰ।
ਪੰਜਾਬ ਨੰਬਰ ਆ।
ਹੂੰ
ਠੀਕ ਆ ਬਾਈ। ਲੈ ਵੀ ਮਿੱਤਰੋ, ਪੰਜਾਬ ਦੇ ਨੰਬਰ ਦਾ ਹੀ ਟਰੈਕਟਰ ਆ। ਆਹ ਵੇਖ ਲਓ ਬਾਈ ਇਹਦਾ ਮੀਟਰ ਹੁਣ ਤੁਸੀਂ। ਠੀਕ ਆ ਵੀਰੇ, ਸਾਫ਼ ਟਰੈਕਟਰ ਪਿਆ ਚਾਰੇ ਪਾਸੇ, ਸ਼ੋਰੂਮ ਕੰਡੀਸ਼ਨ ਵਾਲਾ ਟਰੈਕਟਰ ਆ। ਵੀ ਕਹਿਣ ਤੋਂ ਭਾਵ ਇਹ ਆ ਵੀ ਵੀਰੇ ਜਿਹਨੇ ਨਵਾਂ ਲੈਣਾ ਨਾ ਉਹਦੇ ਨਾਲੋਂ ਬਾਈ ਫਾਇਦੇਮੰਦ ਰਹਿ ਜਾਂਦਾ, ਕਿਉਂਕਿ ਬਾਈ 2-4 ਲੱਖ ਰੁਪਈਏ ਦਾ ਫਾਇਦਾ, ਬੰਪਰ ਬੁੰਪਰ ਲੱਗਾ ਐਨ ਜਮਾਂ ਟੌਪ ਦਾ।
ਹੂੰ ਹੂੰ।
ਬਾਕੀ ਬਾਈ ਸਾਰਾ ਮੋਡੀਫਾਈ ਹੋਇਆ, ਜਾ ਕੇ ਗੇਅਰ ਪਾਉਣਾ, ਤੇਲ ਪਾਉਣਾ, ਬਸ ਦੋ ਕੰਮ ਕਰਨੇ ਆ ਤੁਸੀਂ, ਤੇਲ ਪਾ ਕੇ ਚਲਾਉਣਾ ਹੀ ਆ ਬਾਈ।
ਹਾਂਜੀ।
7,30,000 ਰੁਪਈਆ ਇਹਦੀ ਡਿਮਾਂਡ ਆ।
ਲਾਈਟਾਂ ਲੂਟਾਂ ਨਵੀਆਂ ਪਈਆਂ, ਮਰਗਾੜ ਜਮਾਂ ਨਵੇਂ ਪਏ ਆ। ਬਾਕੀ ਟਰੈਕਟਰ ਵੀ ਨਵਾਂ, 4 ਸਾਲ ਤਾਂ ਹਜੇ ਚੱਲਿਆ ਬਾਈ, ਕਿਹੜਾ ਕੋਈ ਜ਼ਿਆਦਾ ਚੱਲਿਆ ਹਨਾ।
ਬੈਟਰੀ ਬੈਟਰੀ ਬਈ ਜਮਾਂ ਨਵੀਂ ਆ, ਸਰਵਿਸ ਵੀ ਨਵੀਂ ਆ।
ਹਾਂ, ਸਰਵਿਸ ਵੀ ਨਵੀਂ ਹੋਈ। ਠੀਕ ਹੈ ਬਾਈ, ਇਹ ਤਾਂ ਹੋ ਗਿਆ ਵੀਰੇ ਆਪਣਾ ਟਰੈਕਟਰ ਹਨਾ ਬਾਈ।
ਹਾਂਜੀ ਹਾਂਜੀ
ਚਾਰੇ ਪਾਸੇ ਤੋਂ ਆਪਾਂ ਵਿਖਾ ਦੇਣ ਲੱਗੇ ਆ ਵੀਰੇ, ਬਾਕੀ ਫਿਰ ਵੀ ਤੁਸੀਂ ਆ ਜਾਓ ਕੋਲੇ, ਆ ਕੇ ਵੀ ਵੇਖ ਲਿਓ ਬਾਈ ਹਨਾ। ਲੈ ਬੈਕ ਸਾਈਡ ਤੋਂ ਲਿਫਟ ਲੁਫਟ ਵੀ ਦਿਖਾ ਦੇ ਦੀ ਵੀਰੇ।
ਹਾਂਜੀ।
ਹਾਂ, ਆਹ ਇਹਦੀ ਲਿਫਟ ਵਾਲਾ ਸਿਸਟਮ ਆ ਗਿਆ। ਹੁਣ ਆ ਜਾ ਸੁਪਰ ਸੀਡਰ ਤੇ ਬਾਈ।
ਕਪੈਸ
ਅੱਛਾ, ਇਹ ਕਿਹੜਾ ਮਾਡਲ ਆ ਗਿਆ ਸੁਪਰ ਸੀਡਰ?
ਇਹ 23 ਮਾਡਲ ਆ ਬਾਈ ਜੀ।
ਇਹ 23 ਮਾਡਲ ਆ।
ਹਾਂਜੀ ਹਾਂ।
ਠੀਕ ਹੈ, ਇਹ ਕਿੰਨਾ ਕੁ ਵਾਹਣ ਦਾ ਕੀਤਾ ਹੋਊਗਾ ਇਹਦੇ ਨਾਲ ਕਵਰ?
ਇਹ ਬਈ ਪੱਤੀਆਂ ਜਮਾਂ ਨਵੀਆਂ ਤੇ ਇਹਦੇ ਨਾਲ ਬਿਜਾਈ ਦੇ ਹੋਏ ਆਪਣੇ 35 ਕਿੱਲੇ।
35 ਕਿੱਲੇ ਬਿਜਾਈ ਕੀਤੀ ਹੈ ਸਿਰਫ ਇਹਦੇ ਨਾਲ।
ਹਾਂ ਹਾਂਜੀ ਹਾਂਜੀ।
ਠੀਕ ਹੈ, ਤੇ 23 ਮਾਡਲ ਆ। ਦੋ ਵਾਰੀ ਹੋ ਗਈ ਹੋਊਗੀ ਬਿਜਾਈ ਫਿਰ ਇਹਦੇ ਨਾਲ?
23 ਮਾਡਲ। ਹਾਂ, ਦੋ ਵਾਰੀ ਬਿਜਾਈ ਹੋਈ।
ਦੋ ਵਾਰੀ ਹੋ ਗਈ। ਹੁਣ ਐਤਕੀ ਹੋ ਗਈ ਤੇ ਅਗਲੀ ਪਿਛਲੀ ਵਾਰੀ ਹੋ ਗਈ।
ਹਾਂਜੀ ਹਾਂਜੀ ਹਾਂ।
ਜਸਵੰਤ ਵਾਲਿਆਂ ਦਾ ਆ ਗਿਆ ਹਨਾ ਵੀਰੇ। ਅੱਛਾ, ਚਲਾਈ ਚਲੂਈ ਦੇ ਵਿੱਚ ਇਹ ਵੀ ਓਕੇ ਜਮਾ, ਸਾਇਲੈਂਟ ਹੀ ਆ ਕਿ
ਜਮਾਂ ਓਕੇ ਆ ਜਮਾਂ, ਨਾ ਨਾ, ਇੱਕ ਨੰਬਰ ਚੱਲਦਾ, ਸਫਾਈ ਵੀ ਮਗਰ ਫੁੱਲ ਦਿੰਦਾ।
ਸਫਾਈ ਪੂਰੀ ਫੁੱਲ ਦਿੰਦਾ?
ਹਾਂ
ਤੇ ਜਿਵੇਂ ਕਣਕ ਬੀਜਦੇ ਆਪਾਂ ਹਨਾ ਸੁਪਰ ਸੀਡਰ, ਬਿਜਾਈ ਵੀ ਵਧੀਆ ਘੈਂਟ ਕਰਦਾ ਪੂਰੀ, ਗਰਾਰੀਆਂ ਗਰੂਰੀਆਂ ਦਾ ਸਾਰਾ ਓਕੇ ਹਨਾ।
ਹਾਂਜੀ। ਇੱਕ ਨੰਬਰ ਵਧੀਆ। Okay okay.
ਠੀਕ ਹੈ ਵੀਰੇ, ਇਹ ਕਿੰਨੇ ਦਾ ਦੇ ਦਿਆਂਗੇ ਵੀਰੇ?
ਇਹ ਬਈ ਆਪਾਂ ਇਹਦੀ ਡਿਮਾਂਡ ਕਰਦੇ ਆ 1.60।
ਇਹ 1,60,000 ਰੁਪਇਆ ਡਿਮਾਂਡ ਕਰਦੇ ਆ। ਮਾਨ ਤਾਂ ਜੇ ਕੋਈ ਜੋੜਾ ਹੀ ਲੈਣ ਵਾਲਾ ਹੋਇਆ ਤਾਂ ਫਿਰ ਆਪਾਂ 9 ਕੁ ਲੱਖ ਰੁਪਇਆ ਕੀਮਤ ਬਣਦੀ ਆ ਸਾਰੀ ਹਨਾ।
ਹਾਂਜੀ ਹਾਂਜੀ ਹਾਂਜੀ
ਵੀ ਜੇ ਆਪਾਂ 7.30 ਇਹਦਾ ਗਿਣਦੇ ਆ ਤਾਂ 10 ਇੱਧਰ ਲਾ ਲਾ ਜਾਂ ਉੱਧਰ ਲਾ।
ਹਾਂਜੀ। ਹਾਂ, ਉਧਰ ਲਾ ਲਾ। ਹਾਂਜੀ ਹਾਂ।
ਹਾਂ ਠੀਕ ਆ ਵੀ, ਫਿਰ ਦੋਵਾਂ ਚੀਜ਼ਾਂ ਹੀ ਦੇ ਦਿਆਂਗੇ ਆਪਾਂ 9 ਕੁ ਲੱਖ ਦੇ ਘੇਰੇ ਦੇ ਵਿੱਚ।
ਹਾਂ, ਮਾਨ ਤਾਨ ਆਪਾਂ ਬਾਈ ਫੁੱਲ ਕਰਾਂਗੇ।
ਬਸ ਠੀਕ ਆ ਵੀਰੇ।
ਹੂੰ।
ਅੱਛਾ, ਨੰਬਰ ਕਿਹੜੇ ਤੇ ਗੱਲਬਾਤ ਕਰੀਏ ਆਪਾਂ?
ਨੰਬਰ 95928 79434।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
95928 79434।
ਠੀਕ ਆ, ਇਸ ਨੰਬਰ ਤੇ ਕਰ ਲਿਓ ਵੀਰੇ ਬਾਈਆਂ ਨਾਲ ਰਾਬਤਾ ਕਾਇਮ ਤੁਸੀਂ। ਪਿੰਡ ਜਿਹੜਾ ਹੈਗਾ ਕੋਰੇ ਵਾਲਾ, ਸੋਸਨ ਵਾਲੀ ਸੜਕ ਦੇ ਉੱਤੇ ਬਾਈ ਉਹਨਾਂ ਦਾ ਰਹਿਣ ਵਸੇਰਾ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।